ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨੇੜੇ ਪਿੰਡ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ, ਇਸ ਫਾਰਮ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਅੱਜ ਦੀ ਵੀਡੀਓ 'ਚ ਦੋਸਤੋ jersey ਵਹਿੜ ਦਿਖਾਊਂਗਾ ਪਹਿਲੇ ਸੂਏ, ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਰਿਕਾਰਡ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲੇ ਸੂਏ ਵੱਛੀ, ਮੂੰਹ ਤੋਂ ਦੋ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 1 ਮਹੀਨਾ ਹਜੇ ਸੂਣ ਦੇ ਵਿੱਚ ਕੱਚੀ ਆ। ਆਪ ਖੁਦ ਦੋਸਤੋ ਜੈਕਵਾੜ ਦੀ ਆ ਤੇ ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ 20 ਕਿਲੋ ਦਾ, ਤੇ ਬਾਈ ਕਹਿੰਦਾ ਵੱਛੀ ਪਹਿਲੇ ਸੂਏ ਨਾਰਮਲ ਦੁੱਧ 15 ਕਿਲੋ ਖੁੱਲ੍ਹਾ ਚਵਾਜੂ। ਬਾਕੀ ਦੋਸਤੋ ਵੱਛੀ ਚੰਗੀ ਆ, ਪਿਓਰ jersey ਆ, ਪੰਜਾਬ ਵਾਲੀ, ਕੋਈ ਕ੍ਰੋਸ ਬਰੀਡ ਨਹੀਂ। ਕੱਦ ਕਾਠ ਦੋਸਤੋ ਦਰਮਿਆਨਾ, ਕੋਈ ਵੱਡਾ ਕੱਦ ਕਾਠ ਨਹੀਂ। ਇੱਕ ਮਹੀਨੇ ਦੋਸਤੋ ਵੱਛੀ ਸੋਹਣਾ ਹਵਾਨਾ ਵੱਡਾ ਤਿਆਰ ਕਰ ਜਾਣਾ। ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋੜ ਛਾਂਗ ਪੋਰਾ ਨਹੀਂ। ਹਵਾਨਾ ਦੋਸਤੋ ਬੈਕ ਸਾਈਡ ਤੋਂ ਵੇਖ ਸਕਦੇ ਆ। ਵਲ ਢਲ ਦੋਸਤੋ ਕਾਫੀ ਪਈ ਆ ਹਜੇ। ਵੱਛੀ ਨੇ ਇੱਕ ਮਹੀਨੇ 'ਚ ਵਲ ਢਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਤੇ ਰੇਟ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਕਰਾਂਗੇ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।